ਸੜਕਾਂ ਉੱਤੇ ਤੇ ਮਹੱਲਿਆਂ ਦੇ ਵਿੱਚ ਜਿਹੜੇ ਅਵਾਰਾ ਡੌਗਸ ਘੁੰਮ ਰਹੇ ਹੈ, ਉਹਦੇ ਨਾਲ ਕਾਫੀ ਮਾਮਲੇ ਆ ਰਹੇ ਹੈ, ਜ਼ਖਮੀ ਹੋ ਰਹੇ ਹੈ। ਹੁਣ ਹਮਲਾ ਕਰਕੇ ਲੋਕਾਂ ਨੂੰ ਹਮ- ਜ਼ਖਮੀ ਕਰ ਦਿੰਦੇ ਹੈ ਡੌਗ ਔਰ ਉਸਕੇ ਬਾਅਦ ਕਈ ਤਰ੍ਹਾਂ ਕੀ ਘਟਨਾਵਾਂ ਹੋ ਰਹੀਆਂ, ਸੜਕ ਹਾਦਸੇ ਵੀ ਹੋ ਜਾਂਦੇ ਹੈ। ਇਸ ਦੇ ਲਈ ਨਗਰ ਕੌਂਸਲ ਵੱਲੋਂ ਕਿਸ ਤਰ੍ਹਾਂ ਕੇ ਉਪਰਾਲੇ ਕੀਤੇ ਜਾ ਰਹੇ ਹੈ, ਕਿਉਂਕਿ ਇਹਨਾਂ ਦੀ ਨਸਬੰਦੀ ਹੋਵੇ ਜਾਂ ਕਿਸ ਤਰ੍ਹਾਂ ਦਾ ਔਰ ਇੰਤਜ਼ਾਮ ਕਰ ਸਕਦਾ ਹੈ ਪ੍ਰਸ਼ਾਸਨ? ਨਗਰ ਕੌਂਸਲ ਦੇ ਅਧਿਕਾਰੀ ਬਲਜਿੰਦਰ ਸਿੰਘ ਜੀ ਨੇ ਜਾਣਕਾਰੀ ਦਿੱਤੀ ਕਿ ਇਹਨਾਂ ਨੂੰ ਰੋਕਥਾਮ ਦੇ ਲਈ ਸਰਕਾਰ ਵੱਲੋਂ ਔਰ ਨਗਰ ਕੌਂਸਲ ਸਮਾਣਾ ਵੱਲੋਂ ਵੀ ਟੈਂਡਰ ਲਾਇਆ ਗਿਆ ਹੈ ਔਰ ਆਉਣ ਵਾਲੇ ਸਮੇਂ ਦੇ ਵਿੱਚ ਜੇ ਟੈਂਡਰ ਮਨਜ਼ੂਰ ਹੋ ਜਾਂਦਾ ਹੈ, ਉਸ ਦੇ ਨਾਲ ਇਨ ਜਿਹੜੇ ਅਵਾਰਾ ਡੋਗਸ ਘੁੰਮ ਰਹੇ, ਇਹਨਾਂ ਦੀ ਨਸਬੰਦੀ ਕਰਕੇ ਉਹਨਾਂ ਨੂੰ ਸੰਭਾਲਿਆ ਜਾਵੇਗਾ ਔਰ ਤਾਂ ਕਿ ਉਹ ਕਿਸੇ ਤੇ ਹਮਲਾ ਨਾ ਕਰ ਸਕਣ। ਸਰਕਾਰ ਦਾ ਉਪਰਾਲਾ ਵੀ ਚੰਗਾ ਹੈ, ਲੇਕਿਨ ਲੋਕਾਂ ਨੂੰ ਵੀ ਥੋੜੀ ਸਾਵਧਾਨੀ ਰੱਖਣੀ ਜ਼ਰੂਰੀ ਹੈ।
ਰਾਏ ਸਿੰਘ ਕੁੱਤੇ ਨੇ।
ਮੇਰਾ ਨਾਮ ਸਤੀਸ਼ ਕੁਮਾਰ ਹੈ ਜੀ।
ਹਾਂ, ਕਿਹੜੇ ਮਹੱਲੇ ਰਹਿ ਰਹੇ ਹੋ?
ਅਸੀਂ ਕੜਾਮਾ ਪੱਤੀ ਰਹਿੰਦੇ ਹਾਂ ਜੀ। ਕੁੱਤੇ ਨੇ ਚੱਕ ਪਾਇਆ ਜੀ, ਵੜੈਚਾ ਮੋੜ ਤੇ ਜਾ ਰਹੇ ਸੀ, ਉਦੋਂ ਕੁੱਤਾ ਪਿੱਛੇ ਪੈ ਗਿਆ ਜੀ। ਬਾਅਦ ਇਹਨਾਂ ਦੀ ਆਬਾਦੀ ਜਿਵੇਂ ਵਧੀ ਜਾਂਦੀ ਹੈ ਜੀ, ਆਮ ਇਨਸਾਨ ਵਾਸਤੇ ਤਾਂ ਔਖਾ ਹੀ ਹੈ ਜੀ ਲੰਘਣਾ ਵੀ। ਕਈ ਵਾਰੀ ਛੋਟੇ ਬੱਚਿਆਂ ਨੂੰ ਫੜ ਲੈਂਦੇ ਨੇ, ਕਈ ਕਿਤੇ ਪਿੱਛੇ ਪੈ ਜਾਂਦੇ ਨੇ ਜੀ। ਇਹਨਾਂ ਦੀ ਵੀ ਕੋਈ ਰੋਕਥਾਮ ਕਰਨੀ ਚਾਹੀਦੀ ਹੈ।
ਇਹ ਬਹੁਤ ਜ਼ਿਆਦਾ ਨੁਕਸਾਨ ਹੈ ਜੀ। ਵੇਖੋ, ਬੱਚਿਆਂ ਨੂੰ ਤਾਂ ਬਿਲਕੁਲ ਵੀ ਸੇਫ ਨਹੀਂ ਹੈਗੇ ਬੱਚੇ, ਜਿਹੜੇ ਛੋਟੇ ਬੱਚੇ ਨੇ, ਕਿ ਉਹ ਵੱਡਾ ਤਾਂ ਥੋੜ੍ਹਾ ਜਿਹਾ ਬੱ ਵੇਖੋ ਜਾਨਵਰ ਨੂੰ ਮਾਰ ਲਏਗਾ, ਛੋਟੇ ਬੱਚੇ ਨੂੰ ਮਾਰਨ ਦਾ ਪਤਾ ਹੀ ਨਹੀਂ ਜੀ। ਤਾਂ ਇਸ ਵਾਸਤੇ ਕਿ ਸਰਕਾਰ ਨੂੰ ਇਸ ਚੀਜ਼ 'ਤੇ ਗੌਰ ਕਰਨੀ ਚਾਹੀਦੀ ਹੈ ਕਿ ਇਹ ਜਿਹੜੇ ਕੁੱਤੇ ਨੇ, ਇਹਨਾਂ ਨੂੰ ਜਾਂ ਤਾਂ ਕੋਈ ਪ੍ਰਬੰਧ ਕੀਤਾ ਜਾਵੇ ਇਹਨਾਂ ਦਾ। ਅਤੇ ਕੁਝ ਜਿਹੜੇ ਜਾਨ ਡੰਗਰ ਵੀ ਨੇ ਜੀ, ਪਸ਼ੂ ਗਾਵਾਂ ਵਗੈਰਾ ਨੇ, ਇਹ ਵੀ ਢੱਠੇ ਨੇ ਜੀ, ਬਹੁਤ ਜ਼ਿਆਦਾ ਖਤਰਨਾਕ ਨੇ, ਤਾਂ ਬੰਦੇ ਨੂੰ ਵੀ ਸੱਟ ਮਾਰ ਦਿੰਦੇ ਨੇ ਜੀ, ਬੱਚਾ ਤਾਂ ਬਹੁਤ ਦੂਰ ਦੀ ਗੱਲ ਹੈ ਜੀ। ਇਹ ਚੀਜ਼ 'ਤੇ ਕਿ ਪ੍ਰਸ਼ਾਸਨ ਨੂੰ ਇਸ ਚੀਜ਼ ਬਾਰੇ ਗੌਰ ਕਰਨੀ ਚਾਹੀਦੀ ਹੈ ਜੀ। ਇਸ 'ਚ ਸੇਫ ਤਾਂ ਕੋਈ ਵੀ ਨਹੀਂ ਹੈਗਾ ਜੀ, ਬੱਚਾ ਲਾ ਲਓ ਜਾਂ ਬਜ਼ੁਰਗ ਲਾ ਲਓ, ਕੋਈ ਵੀ ਨਹੀਂ ਸੇਫ ਹੈਗਾ ਜੀ।
ਮਰੀਜ਼ ਹਸਪਤਾਲ
ਮਰੀਜ਼ ਤਾਂ ਇਹ ਡੇਲੀ ਡੇਲੀ ਡੋਗ ਬਾਈਟ ਵਾਲੇ ਬਹੁਤ ਪੇਸ਼ੈਂਟ ਆਉਂਦੇ ਨੇ ਜੀ ਇੱਥੇ, ਬਹੁਤ ਜ਼ਿਆਦਾ ਜੀ। ਅਤੇ ਇਹ ਚੀਜ਼ 'ਤੇ ਗੌਰ ਕਰਨੀ ਚਾਹੀਦੀ ਸਰਕਾਰ ਨੂੰ, ਨਗਰ ਕੌਂਸਲ ਨੂੰ ਵੀ ਧਿਆਨ ਕਰਨਾ ਚਾਹੀਦਾ ਇਸ ਚੀਜ਼ ਬਾਰੇ ਕਿ ਇਹਦਾ ਪ੍ਰਬੰਧ ਕੀਤਾ ਜਾਏ ਕੋਈ ਨਾ।
ਸੁਖਵਿੰਦਰ ਬਾਦਸ਼ਾਹਪੁਰ। ਡੋਗ ਨੇ ਲੱਤ 'ਤੇ।
ਬਹੁਤ ਖਤਰਨਾਕ ਹੈ, ਬੱਚਿਆਂ ਨੂੰ ਤਾਂ ਪੈ ਹੀ ਜਾਂਦੇ ਨੇ, ਔਰਤਾਂ ਨੂੰ ਵੀ ਬਹੁਤ ਡਰਦੀਆਂ ਔਰਤਾਂ ਤਾਂ ਲੰਘਦੇ ਵੜਦੇ, ਕਈ ਵਾਰ ਉਹਨਾਂ ਨੂੰ ਖੁਦ ਜਾ ਕੇ ਪਾਰ ਕਰਾਉਣਾ ਪੈਂਦਾ ਜੀ। ਡੰਗਰਾਂ ਦੀ ਤਾਂ ਬਹੁਤ ਹੀ ਜ਼ਿਆਦਾ ਭਰਮਾਰ ਹੈ, ਕੁੱਤੇ ਵੀ ਕਈ ਵਾਰ ਝੁੰਡ ਦੇ ਝੁੰਡ ਨਿਕਲਦੇ ਨੇ, ਪਰ ਡੰਗਰ ਤਾਂ ਰੂਟੀਨ 'ਚ ਹੀ ਢੱਠੇ, ਗਾਵਾਂ ਬਹੁਤ ਜ਼ਿਆਦਾ ਨੇ। ਕੁੱਤਾ ਤਾਂ ਖਤਰਨਾਕ, ਹੁਣ ਕੁੱਤੇ ਦਾ ਕੀ ਪਤਾ ਕਦੋਂ ਪੈ ਜਾਏ ਟੰਗ ਨੂੰ। ਡੰਗਰ ਵੀ ਮਾਰਦੇ ਆ ਜੀ, ਜਿਹੜੇ ਡੰਗਰ ਨੇ ਅਵਾਰਾ ਆਪਣਾ ਤੁਸੀਂ ਆਪਣਾ ਢੱਠੇ।
ਬੱਚੇ ਗਲੀਆਂ ਖੇਡ ਨਹੀਂ ਸਕਦੇ।
ਬੱਚੇ ਗਲੀਆਂ ਦਾ ਕੀ ਖੇਡ, ਕਿਸੇ ਲੰਘ ਨਹੀਂ ਸਕਦੇ ਜੀ, ਖੇਡਣ ਦੀ ਗੱਲ ਕਰਦੇ ਹੋ ਤੁਸੀਂ।
ਦੇਖੋ ਜੀ, ਗਲੀਆਂ ਮੁਹੱਲੇ ਦੇ ਵਿੱਚ ਖੁੰਖਾਰ ਜਿਹੜੇ ਡੌਗ ਨੇ, ਇਹ ਜ਼ਿਆਦਾ ਘੁੰਮ ਰਹੇ ਨੇ, ਜਿਵੇਂ ਅਵਾਰਾ ਕਹਿ ਦਿੰਦੇ ਆਪਾਂ ਇਹਨਾਂ ਨੂੰ ਵਿਚਾਰਿਆਂ ਨੂੰ। ਇਹਨਾਂ ਦੇ ਕੋਈ ਸਥਾਨ ਹੋਣਾ ਚਾਹੀਦਾ ਇਹਨਾਂ ਨੂੰ ਕਿਤੇ ਛੱਡਣ ਵਾਸਤੇ, ਜਿਵੇਂ ਗ- ਗਾਈ ਗਊਸ਼ਾਲਾ ਬਣੀਆਂ ਹੋਈਆਂ ਨੇ ਗਊਆਂ ਛੱਡਣ ਵਾਸਤੇ। ਸਰਕਾਰ ਨੂੰ ਇਸ ਵੱਲ ਧਿਆਨ ਦੇਣਾ ਚਾਹੀਦਾ। ਛੋਟੇ ਛੋਟੇ ਬੱਚੇ ਜਿਹੜੇ ਉਹ ਬ- ਗਲੀਆਂ 'ਚ ਖੇਡਦੇ ਨੇ, ਖੇਡਣਾ ਬੜਾ ਔਖਾ ਪਿਆ। ਕੋਈ ਬਜ਼ੁਰਗ ਮਾਂ ਬਾਪ ਅਗਰ ਲੰਘਦਾ ਹੈ, ਉਹਦਾ ਸ਼ਾਲ ਫੜ ਲੈਂਦੇ ਨੇ, ਕਿਹੜੀ ਚੁੰਨੀ ਫੜ ਲੈਂਦੇ ਨੇ, ਖਿੱਚ ਇੱਕ ਵਾਰ ਥੱਲੇ ਗਿਰ ਗਈ, ਉਹ ਇੰਨਾ ਕੁ ਤਕੜਾ ਹਮਲਾ ਕਰਦੇ ਨੇ ਵੀ ਉੱਠਣਾ ਬਜ਼ੁਰਗ ਨੂੰ ਬੜਾ ਮੁਸ਼ਕਲ ਹੋ ਜਾਂਦਾ ਹੈ। ਹੁਣ ਸਰਕਾਰ ਨੇ ਪਿੱਛੇ ਜੇ ਵੀ ਇੱਕ ਇਹਨਾਂ ਨੇ ਅ, ਵੀ ਜੇ ਕਿਸੇ ਦਾ ਕੁੱਤਾ, ਜਿਹੜਾ ਕੁੱਤੇ ਪਾਲਦੇ ਨੇ, ਉਹਨਾਂ ਦੇ ਕੋਈ ਇੱਕ ਦੰਦ ਮਾਰਦਾ ਦਸ ਹਜ਼ਾਰ ਮਿਲੂਗਾ, ਦੋ ਮਾਰਦੇ ਵੀਹ ਹਜ਼ਾਰ ਮਿਲੂਗਾ। ਇਹ ਕਹਿਣ ਸੁਣਨ ਦੀਆਂ ਗੱਲਾਂ ਹੁੰਦੀਆਂ ਨੇ, ਇਹ 'ਤੇ ਅਮਲ ਕੁਛ ਨਹੀਂ ਹੁੰਦਾ ਹੈਗਾ। ਤਾਂ ਮੈਂ ਬੇਨਤੀ ਕਰਦਾ ਸਰਕਾਰ ਨੂੰ ਇਹ ਗੱਲਾਂ 'ਤੇ ਧਿਆਨ ਦਿੱਤਾ ਜਾਵੇ, ਜਿਹੜੇ ਆਵਾਰਾ ਜਾਂ ਗਲੀਆਂ 'ਚ ਘੁੰਮ ਰਹੇ ਨੇ, ਇਹ ਕੁੱਤੇ ਘੁੰਮ ਰਹੇ ਨੇ, ਇਹਨਾਂ ਦੇ ਨੱਥ ਪਾਈ ਜਾਵੇ, ਇਹਨਾਂ ਵਿੱਚ ਕੋਈ ਸਥਾਨ ਜਗ੍ਹਾ ਬਣਾਈ ਜਾਵੇ ਜਿਹਨੂੰ ਉੱਥੇ ਬੰਦੇ ਜਾ ਕੇ ਛੱਡ ਸਕਣ।
ਦੇਖੋ, ਮੈਂ ਅਕਸਰ ਪੰਜਾਬ ਲੈਵਲ 'ਤੇ ਇਹ ਚੀਜ਼ਾਂ ਦੇਖਦਾ ਰਹਿੰਦਾ ਹੈਗਾ ਅਤੇ ਜੋ ਮੈਂ ਇਹਦੇ ਵਿੱਚ ਨਿਸ਼ਕਰਸ਼ ਕੱਢਿਆ, ਇਹ ਜ਼ਿਆਦਾਤਰ ਜੋ ਮੈਨੂੰ ਲੱਗਦਾ ਜੋ ਸਮੱਸਿਆ ਨਾ, ਖਾਸ ਕਰਕੇ ਜਦੋਂ ਪਿੰਡਾਂ ਵਿੱਚ ਜਿਹੜੀ ਹੱਡਾ ਰੋੜੀ ਬਣੀ ਹੁੰਦੀ ਹੈ, ਜਿੱਥੇ ਕਈ ਤਰ੍ਹਾਂ ਦੇ ਆਪਾਂ ਜਿਹੜੇ ਮਰੇ ਹੋਏ ਜਾਨਵਰ ਵਗੈਰਾ ਰੱਖਦੇ ਹੈਗੇ, ਉੱਥੇ ਜਿਹੜੇ ਕੁੱਤੇ ਜਾਂਦੇ ਆ ਨਾ, ਉਹਨਾਂ ਕੁੱਤਿਆਂ ਨੂੰ ਉਸ ਤਰ੍ਹਾਂ ਦੀ ਆਦਤ ਪੈ ਜਾਂਦੀ ਹੈ। ਉਹ ਇੱਕ ਤਾਂ ਝੁੰਡ 'ਚ ਰਹਿੰਦੇ ਆ, ਉਹਨਾਂ ਦਾ ਥੋੜ੍ਹਾ ਜ਼ਿਆਦਾ ਰਿਸਕ ਹੈਗਾ। ਫਿਰ ਸੈਕਿੰਡਲੀ ਉਹੀ ਕੁੱਤੇ ਆਪਣੇ ਜਿਹੜੇ ਗਲੀਆਂ 'ਚ ਫਿਰੇ ਫਿਰਦੇ ਹੈਗੇ, ਐਂਡ ਐਨੀਮਲ ਰੂਲਸ ਦੇ ਮੁਤਾਬਕ ਤੁਸੀਂ ਕਿਸੇ ਕੁੱਤੇ ਨੂੰ ਮਾਰ ਨਹੀਂ ਸਕਦੇ, ਸਿਰਫ ਉਹਦੀ ਨਸਲਕੁਸ਼ੀ ਕਰ ਸਕਦੇ ਹੈ। ਸੋ ਇਹਦੇ ਵਿੱਚ ਇਹੀ ਹੈ ਵੀ ਆਪਾਂ ਜਦੋਂ ਵੀ ਸਾਨੂੰ ਕੋਈ ਇਹੋ ਜਿਹਾ ਡੋਗ ਬਾਈਟ ਦਾ ਕੇਸ ਹੁੰਦਾ ਤਾਂ ਅਸੀਂ ਆਪਣਾ ਟੀਕਾ ਲਗਵਾਈਏ। ਟੀਕੇ ਦੋ ਤਰ੍ਹਾਂ ਦੇ ਹੁੰਦੇ ਆ। ਇੱਕ ਟੀਕਾ ਹੁੰਦਾ ਜਿਹੜਾ ਆਪਾਂ ਨੂੰ ਛੋਟੇ ਮੋਟੇ ਜ਼ਖਮ 'ਤੇ ਲੱਗਦਾ ਹੈ, ਉਹ ਹੁੰਦਾ ਹੈ ਪ੍ਰੀਵੈਂਟਿਵ ਵੈਕਸੀਨੇਸ਼ਨ ਟਾਈਪ, ਕਿ ਥੋੜ੍ਹਾ ਸਕ੍ਰੈਚ ਹੋਇਆ ਤਾਂ ਅਸੀਂ ਲਗਾ ਲੈਂਦੇ ਹੈਗੇ, ਫਿਊਚਰ ਦੇ ਵਿੱਚ ਉਹ ਹੈਲਪ ਕਰਦਾ। ਇੱਕ ਇੰਜੈਕਸ਼ਨ ਉਹ ਹੁੰਦਾ ਕਿ ਜਦੋਂ ਸਾਡੇ ਜ਼ਿਆਦਾ ਨੋਚ ਲਿਆ, ਜ਼ਿਆਦਾ ਜ਼ਖਮ ਖਾ ਲਿਆ, ਤਾਂ ਉਹ ਉਸ ਲੋਕਲ ਇੰਜੈਕਸ਼ਨ ਸਾਈਟ 'ਤੇ ਲੱਗਦਾ, ਜਿਹੜਾ ਕਿ ਜ਼ਿਆਦਾ ਇੰਪੋਰਟੈਂਟ ਹੁੰਦਾ। ਉਹ ਆਪਣਾ ਜਿਸ ਤਰ੍ਹਾਂ ਅਸੀਂ ਰਜਿੰਦਰਾ ਹਸਪਤਾਲ ਦੇ ਵਿੱਚ, ਜਿੱਥੇ ਸਾਡੇ ਬਕਾਇਦਾ ਇੱਕ ਰੇਬੀਜ਼ ਕਲੀਨਿਕ ਬਣਿਆ ਹੋਇਆ ਹੈ, ਮਾਹਰ ਡਾਕਟਰ ਉੱਥੇ ਜਿੱਦੇ ਸਪੈਸ਼ਲੀ ਰੇਬੀਜ਼ ਦੇ ਹੁੰਦੇ ਹੈਗੇ, ਉਹ ਲਗਾਉਂਦੇ ਨੇ ਉੱਥੇ ਇੰਜੈਕਸ਼ਨ। ਦੇਖੋ, ਇਸ ਤਰ੍ਹਾਂ ਐਵਰੇਜ 'ਤੇ ਜਿਸ ਤਰ੍ਹਾਂ ਤੁਸੀਂ ਪਹਿਲਾਂ ਵੀ ਗੱਲ ਕੀਤੀ ਹੈ, ਤਕਰੀਬਨ ਵੀਹ ਤੀਹ ਪੇਸ਼ੈਂਟਸ ਹੋ ਜਾਂਦੇ ਆ। ਬਟ ਇਹਦੇ ਵਿੱਚ ਮੈਂ ਫਿਰ ਇੱਕ ਹੋਰ ਤੁਹਾਨੂੰ ਦੱਸਣਾ ਚਾਹੂੰਗਾ ਕਿ ਇਹ 'ਚ ਥੋੜ੍ਹੀ ਜਾਗਰੂਕਤਾ ਵੀ ਦੀ ਵੀ ਲੋੜ ਹੈ। ਸਿੰਪਲ ਕੁੱਤੇ ਵੱਲੋਂ ਲਿਕ ਕੀਤੇ ਹੋਣਾ, ਜਿਹੜਾ ਕੁੱਤਾ ਘਰ ਦਾ ਪਾਲਤੂ ਕੁੱਤਾ ਹੋਵੇ, ਆਪਣੀ ਅੰਡਰ ਆਬਜ਼ਰਵੇਸ਼ਨ ਹੈ, ਉਹਦੇ ਟੀਕੇ ਲੱਗੇ ਹੋਏ ਹੈ, ਜਾਂ ਉਹ ਕੁੱਤਾ ਅਗਲੇ ਦਸ ਦਿਨ ਆਬਜ਼ਰਵ ਹੋ ਜਾਂਦਾ ਕਿ ਉਹਦੇ ਵਿੱਚ ਉੱਦਾਂ ਦੇ ਲੱਛਣ ਨਹੀਂ ਪਾਏ ਜਾ ਰਹੇ, ਉਹ ਤੇ ਉਨਾ ਖਤਰਨਾਕ ਨਹੀਂ ਹੁੰਦਾ, ਠੀਕ ਹੈ ਨਾ। ਪਰ ਜੇ ਆਪਾਂ ਨੂੰ ਕੋਈ ਐਸਾ ਕੁੱਤਾ ਜੋ ਅਵਾਰਾ ਕੁੱਤਾ ਹੈਗਾ, ਜਿਹਨੇ ਜ਼ਿਆਦਾ ਜ਼ਖਮ ਮਾਰ ਦਿੱਤਾ, ਅਤੇ ਉਹ ਜ਼ਖਮ ਖਾਸ ਕਰਕੇ ਆਪਣੇ ਬ੍ਰੇਨ ਦੇ ਨੇੜੇ, ਕਿਉਂਕਿ ਰੇਬੀਜ਼ ਦਾ ਜਿਹੜਾ ਵਾਇਰਸ ਹੁੰਦਾ ਉਹ ਬ੍ਰੇਨ ਨੂੰ ਇਫੈਕਟ ਕਰਦਾ। ਜੇ ਉਹ ਜ਼ਖਮ ਜਿੰਨਾ ਬ੍ਰੇਨ ਦੇ ਨੇੜੇ ਹੈ ਜਾਂ ਜਿੰਨਾ ਜ਼ਖਮ ਜ਼ਿਆਦਾ ਵੱਡਾ ਹੈ, ਉਹਦੇ ਬਾਰੇ ਮੈਂ ਕਹੂੰਗਾ ਕਿ ਆਪਾਂ ਨੂੰ ਤੁਰੰਤ ਲੋਕਲ ਸਾਈਟ 'ਤੇ ਜਿਹੜਾ ਇੰਜੈਕਸ਼ਨ ਲਗਾਉਣਾ ਹੁੰਦਾ, ਉਹ ਜ਼ਿਆਦਾ ਇੰਪੋਰਟੈਂਟ ਹੈ।
ਠੀਕ ਹੈ, thank you. ਸਵਾਲ ਪੂਰੇ ਕਰਦਾ ਕਿਉਂਕਿ ਸਮੱਸਿਆ ਗੰਭੀਰ ਹੈ।
ਦੇਖੋ, ਸਰਕਾਰ ਦੀ ਜੋ ਹਦਾਇਤਾਂ ਨੇ, ਅਸੀਂ ਪਹਿਲਾਂ ਵੀ ਅੱਜ ਤੋਂ ਸਾਲ ਪਹਿਲਾਂ ਇਹਦੇ ਟੈਂਡਰ ਲਗਾਏ ਸੀਗੇ ਡੋਗ ਸਟਰਲਾਈਜੇਸ਼ਨ ਦੇ। ਉਦੋਂ ਕੋਈ ਲਿਟੀਗੇਸ਼ਨ ਚਲੇ ਗਿਆ ਸੀਗਾ ਸਾਡਾ ਮੈਟਰ ਇਹ, ਫਿਰ ਉਹ ਟੈਂਡਰ ਰੱਦ ਹੋ ਗਏ ਸੀਗਾ, ਆਲ ਓਵਰ ਪੰਜਾਬ 'ਚ ਹੀ ਰੱਦ ਹੋ ਗਏ ਸੀਗੇ, ਕਿਉਂਕਿ ਕੁਛ ਜਿਹੜੀ ਏਜੰਸੀਆਂ ਟੈਂਡਰ ਪਾਉਂਦੀਆਂ ਸੀ, ਉਹਨਾਂ ਵੱਲੋਂ ਐਨੀਮਲ ਵੈਲਫੇਅਰ ਬੋਰਡ ਕੋਲ ਰਜਿਸਟ੍ਰੇਸ਼ਨ ਹੋਣੀ ਜ਼ਰੂਰੀ ਸੀ, ਉਹ ਨਹੀਂ ਹੋਈ ਸੀ, ਉਸ ਕਰਕੇ ਟੈਂਡਰ ਰੱਦ ਕਰਤੇ ਸੀ। ਹੁਣ ਅਸੀਂ ਸੋਲਾਂ ਜਨਵਰੀ ਨੂੰ ਡੋਗ ਸਟਰਲਾਈਜੇਸ਼ਨ ਦੇ ਟੈਂਡਰ ਫਿਰ ਦੁਬਾਰਾ ਤੋਂ ਲਗਾਏ ਨੇ। ਤਕਰੀਬਨ ਇਹ ਸਾਢੇ ਕੁ ਉੱਨੀ ਲੱਖ ਰੁਪਏ ਦਾ ਟੈਂਡਰ ਹੈ ਔਰ ਇਹ ਫਰਵਰੀ ਨੂੰ ਖੁੱਲ੍ਹੇਗਾ, ਦਸ ਫਰਵਰੀ ਨੂੰ ਖੁੱਲ੍ਹੇਗਾ। ਉਸ ਤੋਂ ਬਾਅਦ ਜੇ ਇਹ ਮੈਚੁਰ ਹੋ ਜਾਂਦਾ ਤਾਂ ਅਸੀਂ ਸਟਰਲਾਈਜੇਸ਼ਨ ਦਾ ਕੰਮ ਸ਼ੁਰੂ ਕਰ ਦਾਂਗੇ। ਉਸ ਤੋਂ ਪਹਿਲਾਂ ਇਸ ਜੋ ਸਾਡੀ ਪਾਲਿਸੀ ਹੈ, ਉਹਦੇ ਹਿਸਾਬ ਨਾਲ ਸਾਡੇ ਕੋਲ ਇਨਫਰਾਸਟਰਕਚਰ ਬਣਾਉਣਾ ਜ਼ਰੂਰੀ ਹੁੰਦਾ। ਉਹ ਮੈਂ ਸਾਡੇ ਜਿਹੜੀ ਐਮ ਆਰ ਐਫ ਸਾਈਟ ਆ, ਉੱਥੇ ਅਸੀਂ ਇੱਕ ਵੱਡਾ ਰੂਮ, ਆਪਰੇਸ਼ਨ ਥੀਏਟਰ, ਲਾਈਕ ਉਹਦਾ ਸਟੇਜ ਅਤੇ ਜੋ ਚੈਂਬਰ ਉੱਥੇ ਅਸੀਂ ਬਣਾਇਆ ਹੋਇਆ। ਬਾਕੀ ਜੋ ਸਾਡੇ ਟੈਂਡਰ ਦੇ ਵਿੱਚ ਜਿਹਨੂੰ ਟੈਂਡਰ ਮਿਲੇਗਾ, ਉਹਦੇ ਕੋਲ ਫੈਸਿਲਿਟੀ ਹੋਣਗੀਆਂ, ਨਹੀਂ ਸਹਿਯੋਗ ਕਰਾਂਗੇ ਅਸੀਂ, ਇੱਥੇ ਸਟਰਲਾਈਜੇਸ਼ਨ ਕਰਾ ਦਾਂਗੇ ਡੋਗਸ ਦੀ।
ਮਤਲਬ ਨਸਬੰਦੀ ਕਰਾਈ ਜਾਵੇਗੀ?
ਹਾਂ, ਨਾ ਨਸਬੰਦੀ ਕਰਾਈ ਜਾਏਗੀ ਔਰ ਉਸ ਤੋਂ ਬਾਅਦ ਜੋ ਹਦਾਇਤਾਂ ਨੇ ਜੋ ਐਨੀਮਲ ਵੈਲਫੇਅਰ ਦੀਆਂ, ਉਹਦੇ ਹਿਸਾਬ ਨਾਲ ਜੋ ਸਟਰਲਾਈਜ਼ ਕਰਕੇ ਡੋਗ ਨੂੰ ਉਸੇ ਸਟਰੀਟ ਤੋਂ ਜਿੱਥੋਂ ਅਸੀਂ ਲੈ ਕੇ ਆਵਾਂਗੇ, ਉੱਥੇ ਹੀ ਛੱਡ ਕੇ ਆਵਾਂਗੇ।
ਜੀ
ਠੀਕ ਹੈ ਜੀ।
ਕੈਮਰਾਮੈਨ ਬੀਕੇ ਗਰਗ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.